ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਭਰਾਵੋ, ਕੀ ਹਾਲ ਚਾਲ ਆ? ਚੜ੍ਹਦੀ ਕਲਾ, ਠੀਕ ਠਾਕ ਆ? ਆਪ ਸਭ ਨੂੰ ਪਤਾ ਆ ਕਿ ਅੱਜ ਆਪਾਂ ਗੱਲ ਕਰਨੀ ਆ ਕੰਗਣਾ ਦੇ ਉੱਤੇ, ਜਿਹੜਾ ਕਿ ਮੰਡੀ ਏਰੀਏ ਦੇ ਵਿੱਚ ਹਿਮਾਚਲ ਦੇ ਵਿੱਚ ਹੜ੍ਹ ਆਏ ਆ। ਹੜ੍ਹਾਂ ਦੇ ਕਾਰਨ ਉੱਥੇ ਕਾਫੀ ਨੁਕਸਾਨ ਹੋਇਆ ਤੇ ਲੋਕ ਕਾਫੀ ਭੁੱਖਮਰੀ ਦੇ ਵਿੱਚ ਪਏ ਆ ਤੇ ਜਿਨ੍ਹਾਂ ਦੇ ਘਰ ਘਰਾਣੇ ਰੁੜ੍ਹੇ ਆ। ਤੇ ਜਿਹੜਾ ਕਿ ਲਾਈਵ ਦੇ ਵਿੱਚ ਆ ਜਾਓ ਤੇ ਆਪਾਂ ਤੁਹਾਡੇ ਨਾਲ 2-4 ਮਿੰਟ ਗੱਲਬਾਤ ਕਰਨੀ ਆ ਤੇ ਬਾਕੀ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰਾਂ ਭਰਾਵਾਂ ਤੱਕ, ਜੇਕਰ ਜਾਗਦੀ ਜ਼ਮੀਰ ਆ। ਤੇ ਜੇ ਮਰੀ ਜ਼ਮੀਰ ਆ ਨਾ, ਫੇਰ ਭਾਵੇਂ ਰਹਿਣ ਦਿਓ। ਜਦੋਂ ਆਪਾਂ ਕਿਸੇ ਗੱਲ ਟੌਪਿਕ ਤੇ ਕਰਦੇ ਆ ਨਾ, ਤੇ ਉਦੋਂ ਟੌਪਿਕ ਤੇ ਹਾਈ ਫਾਈ ਗੱਲ ਹੁੰਦੀ, ਹੋਰ ਐਵੇਂ ਗੱਲ ਨਹੀਂ ਹੁੰਦੀ ਕੋਈ। ਮੈਂ ਹੁਣ ਇਹ ਕਹਿਣਾ ਚਾਹੁੰਦਾ ਆ ਵੀ ਉਹ ਜਿਹੜੇ ਬੰਦੇ ਜਟਾਧਾਰੀ ਸਿੱਖ ਨੇ ਤੇ ਹੈ ਹਿੰਦੂ ਅੰਦਰੋਂ, ਤੇ ਉਹ ਆਂਹਦੇ ਵੀ ਅਸੀਂ ਸਿੱਖ ਆ, ਤੇ ਇੱਕ ਮੰਡੀ ਏਰੀਏ ਦੇ ਵਿੱਚ ਲੰਗਰ ਲਾ ਕੇ ਬੈਠਾ, ਉੱਥੇ ਲੰਗਰ ਖਵਾ ਰਿਹਾ ਆ ਲੋਕਾਂ ਨੂੰ, ਇੱਧਰ ਦਿਆਂ ਨੂੰ, ਹਿਮਾਚਲ ਦਿਆਂ ਨੂੰ, ਮੰਡੀ ਵਾਲੇ ਲੋਕਾਂ ਨੂੰ। ਬਹੁਤੇ ਵੀ ਲੋਕ ਚੰਗੇ ਨਹੀਂ ਹੁੰਦੇ, ਬਹੁਤੇ ਵੀ ਲੋਕ ਮਾੜੇ ਨਹੀਂ ਹੁੰਦੇ, ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਆ ਕਿ ਜਦੋਂ ਸਾਡੇ ਮੁੰਡੇ ਹਿਮਾਚਲ ਦੀ ਧਰਤੀ ਤੇ ਗਏ ਸੀ ਨਾ, ਕੁੱਲੂ, ਮਨਾਲੀ, ਜਦੋਂ ਕਿਸੇ ਵੀ ਥਾਂ ਤੇ ਸਾਡੇ ਮੁੰਡੇ ਜਾਂਦੇ ਨੌਜਵਾਨ, ਉਦੋਂ ਇਹ ਲੋਕ ਉਹਨਾਂ ਨੂੰ ਘੇਰ ਘੇਰ ਕੇ ਡਾਂਗਾਂ ਮਾਰਦੇ ਆ ਤੇ ਨਾਲੇ ਆਂਹਦੇ ਇਹ ਆਤੰਕਵਾਦੀ ਆ, ਖੂੰਖਾਰ ਆਤੰਕਵਾਦੀ ਆ ਗਏ ਸਾਡੇ ਏਰੀਏ ਦੇ ਵਿੱਚ। ਪੰਜਾਬੀਆਂ ਨੂੰ ਇਦਾਂ ਆਂਹਦੇ ਆ ਤੇ ਗੁੰਡੇ ਆਂਹਦੇ ਆ। ਤੇ ਅਮਨ ਸੂਰ ਵਰਗਿਆਂ ਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਜਿਹੜਾ ਕਿ ਝੰਡੇ ਉੱਤੇ ਤਸਵੀਰ ਲੱਗੀ ਸੀ, ਉਹਨੂੰ ਪੈਰਾਂ ਥੱਲੇ ਲੁਹਾ ਕੇ ਤੇ ਮਧਵਾਇਆ। ਤੇ ਇਹ ਗੰਦੇ ਆਂਡੇ ਲੰਗਰ ਲਾ ਲਾ ਕੇ ਤੇ ਉਹਨਾਂ ਨੂੰ ਖਵਾ ਰਹੇ ਆ, ਦੇਸੀ ਘਿਓ ਪਾ ਪਾ ਕੇ ਖਵਾਉਣ ਡਏ ਆ ਗੰਦੇ ਆਂਡੇ ਆ ਸਰਬਜੀਤ ਬੌਬੀ ਵਰਗੇ, ਕਿ ਲੰਗਰ ਖਾਓ ਤੇ ਸਾਡੇ ਜਿਹੜੇ ਸਿੱਖ ਭਰਾ ਆਉਂਦੇ ਉਹਨਾਂ ਦੇ ਸਿਰਾਂ 'ਚ ਜੁੱਤੀਆਂ ਮਾਰੋ ਕਰ ਕਰਕੇ ਤੇ ਉਹਨਾਂ ਨੂੰ ਮਾਰੋ, ਉਹਨਾਂ ਦੀਆਂ ਪੱਗਾਂ ਰੋਲ੍ਹੋ ਪੈਰਾਂ ਥੱਲੇ। ਜਿਹੜੀ ਗੁਰੂ ਨਾਨਕ ਦੀ ਦਿੱਤੀ ਹੋਈ ਦਸਤਾਰ, ਜਿਹੜਾ ਕਿ ਦਸਵੇਂ ਪਾਤਸ਼ਾਹ ਨੇ ਆਪਣੇ ਸਾਹਿਬਜ਼ਾਦੇ ਸਿੰਘ ਸਿੰਘਣੀਆਂ ਵਾਰ ਕੇ ਸਿੱਖਾਂ ਦੇ ਸਿਰਾਂ ਤੇ ਦਸਤਾਰ ਰਖਾਈ ਆ। ਅਸੀਂ ਇਹ ਨਹੀਂ ਕਹਿੰਦੇ ਵੀ ਲੰਗਰ ਦੀ ਕਾਰ ਮਾੜੀ ਆ। ਲੰਗਰ ਉੱਥੇ ਛਕਾਓ ਜਿੱਥੇ ਕਿ ਸਿੱਖਾਂ ਦੇ ਨਾਲ ਕੋਈ ਖੜਦਾ ਆ।
ਸਿੱਖਾਂ ਦੇ ਨਾਲ ਬਾਂਹ ਦੇ ਨਾਲ ਬਾਂਹ ਫੜ ਕੇ ਜਾਂ ਮੋਢੇ ਨਾਲ ਮੋਢਾ ਲਾ ਕੇ ਖੜਦਾ, ਉੱਥੇ ਲੰਗਰ ਛਕਾਓ, ਨਾ ਕਿ ਉੱਥੇ ਲੰਗਰ ਛਕਾਓ ਜਿੱਥੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਇਆ ਜਾਂਦਾ, ਜਿੱਥੇ ਸਿੱਖਾਂ ਨੂੰ, ਬੱਚਿਆਂ ਨੂੰ ਮਾਰਿਆ ਕੁੱਟਿਆ ਜਾਂਦਾ, ਜਿੱਥੇ ਰੋਲਿਆ ਜਾਂਦਾ। ਤੇ ਕੰਗਣਾ ਨੇ, ਜਿਹੜੇ ਹਿਮਾਚਲ ਵਾਲੇ ਮੂੰਹ ਪਾੜ ਪਾੜ ਕੇ ਕਹਿੰਦੇ ਸੀ ਨਾ, "ਸਾਡੀ ਕੰਗਣਾ ਬੇਟੀ, ਸਾਡੀ ਬਹੂ ਬੇਟੀ", ਉਹਨੇ ਬੇਟੀ ਨੇ ਅੱਜ ਇਹਨਾਂ ਦੀ ਢੂਈ ਤੇ ਟਿਕਾ ਕੇ, ਲੱਤ ਟਿਕਾ ਕੇ ਮਾਰੀ ਆ ਤੇ ਇਹਨਾਂ ਦੇ ਸੱਤ ਦੇ ਸੱਤ ਟੋਲੂ ਨਿਕਲੇ ਆ, ਜਿਹੜੇ ਆਂਹਦੇ ਸੀ ਕੰਗਣਾ ਸਾਡੀ ਬੇਟੀ ਆ। ਸਿੱਖ ਕਦੀ ਵੀ ਕਿਸੇ ਦਾ ਮਾੜਾ ਨਹੀਂ ਕਰਦਾ ਤੇ ਅਸੀਂ ਨਫ਼ਰਤ ਨਹੀਂ ਫੈਲਾਉਣ ਵਾਲੀ ਗੱਲ ਕਰਦੇ। ਨਫ਼ਰਤ ਇਹਨਾਂ ਨੇ ਫੈਲਾਈ ਆ, ਨਫ਼ਰਤ ਦੇ ਬੀਜ ਇਹਨਾਂ ਨੇ ਬੀਜੇ ਹੋਏ ਆ, ਜਿਹੜੇ ਏਡੇ ਨਫ਼ਰਤ ਦੇ ਬੀਜ ਇਹਨਾਂ ਨੇ ਬੀਜੇ ਹੋਏ ਕਿ ਅੱਜ ਸਾਡੇ ਸਿੱਖਾਂ ਦੇ ਤੇ ਹਿੰਦੂ ਭਰਾ ਜਿਹੜੇ ਕੁਝ ਚੰਗੇ ਨੇ, ਉਹਨਾਂ ਦਾ ਵੀ 9 ਮਾਹ ਦਾ ਰਿਸ਼ਤਾ ਇਹਨਾਂ ਨੇ ਤੋੜਿਆ ਹੋਇਆ ਲੰਡਰਾਂ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਲੰਡਰੋ, ਆਹ ਵੇਖ ਲਓ ਹੁਣ ਕੀ ਬਣ ਡਿਆ। ਇੱਕ ਪਾਸੇ ਤੁਸੀਂ ਸਾਡੇ ਸਿੱਖਾਂ ਦੇ ਨੌਜਵਾਨਾਂ ਵੀਰਾਂ ਭਰਾਵਾਂ ਨੂੰ ਮਾਰਦੇ ਤੇ ਕੁੱਟਦੇ ਸੀ, ਬੜਾ ਕੁਝ ਤੁਸੀਂ ਕਰਦੇ ਸੀ। ਅੱਜ ਵੇਖ ਲਓ ਸਮੇਂ ਦੇ ਵਿੱਚ ਇੱਕ ਤਾਂ ਸਿੱਖਾਂ ਦਾ ਹੀ ਭੇਸ ਧਾਰ ਕੇ, ਸਿੱਖਾਂ ਦਾ ਰੂਪ ਬਣਾ ਕੇ ਲੰਗਰ ਵਰਤਾ ਰਿਹਾ ਤੇ ਉਹ ਆਂਹਦਾ ਮੇਰਾ ਨਾਂ ਸਰਬਜੀਤ ਸਿੰਘ ਬੌਬੀ ਆ, ਤੇ ਉਹ ਰੋਟੀਆਂ ਖਵਾ ਰਿਹਾ ਵੀ ਖਾਓ ਤੇ ਜਿਹੜੇ ਸਾਡੇ ਨੌਜਵਾਨ ਪੰਜਾਬ ਤੋਂ ਚੱਲ ਕੇ ਆਉਂਦੇ ਆ ਨਾ, ਉਹਨਾਂ ਨੂੰ ਜੁੱਤੀ ਫੇਰੋ, ਉਹਨਾਂ ਨੂੰ ਡਾਂਗ ਫੇਰੋ ਤੇ ਤੁਹਾਡੇ ਡੌਲਿਆਂ 'ਚ ਜਾਨ ਹੋਣੀ ਚਾਹੀਦੀ। ਤੇ ਦੇਸੀ ਘਿਓ 800-800, 900-900, 12-1200 ਵਾਲਾ ਵਧੀਆ ਓਰੀਜਨਲ ਘਿਓ ਖਵਾ ਕੇ ਉਹਨਾਂ ਨੂੰ ਜਵਾਨ ਕਰਨ ਦੀ ਕੋਸ਼ਿਸ਼ ਕਰਨ ਡਿਆ ਆ। ਸੁਮਨ ਰਾਣੀ ਜੀ, ਮੈਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰੋ, ਮੈਂ ਜਾਣਦਾ ਸਾਰਾ। ਨਾਨਕ ਸਾਡੇ ਸਾਰਿਆਂ ਵੀਰਾਂ ਭਰਾਵਾਂ ਦੇ ਵਿੱਚ ਹੀ ਆ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ, ਜਿੱਦਾਂ ਤੁਸੀਂ ਆਹਨੇ ਨਾਨਕ ਸਭ ਵੇਖੇਗਾ। ਇਹ ਨਾਨਕ, ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਸਿੱਖਾਂ ਸਾਰਿਆਂ ਵੀਰਾਂ ਭਰਾਵਾਂ ਦੇ ਵਿੱਚ ਹੀ ਆ। ਗੁਰੂ ਨਾਨਕ ਸਾਹਿਬ ਜੀ ਕਿਤੇ ਗਏ ਥੋੜ੍ਹੀ ਆ। ਸਾਡੇ ਸਿੱਖਾਂ ਤੋਂ ਗੁਰੂ ਨਾਨਕ ਪਾਤਸ਼ਾਹ ਕਿਤੇ ਦੂਰ ਆ? ਕਿਹੜੀ ਤੁਸੀਂ ਗੱਲ ਕਰਦੇ ਆ? ਦਸਵੇਂ ਪਾਤਸ਼ਾਹ ਵੀ ਹਾਜ਼ਰ ਨਾਜ਼ਰ ਆ। ਮੈਂ ਗੱਲ ਕਰਦਾ ਆ ਵੀ ਉਹ ਬੰਦਿਆਂ ਨੂੰ ਖਵਾਓ ਜਿਹੜਿਆਂ ਬੰਦਿਆਂ ਨੇ ਸਾਡਾ ਸਾਥ ਦੇਣਾ। ਉਹਨਾਂ ਬੰਦਿਆਂ ਨੂੰ ਨਾ ਖਵਾਓ ਜਿਨ੍ਹਾਂ ਨੇ ਤੁਹਾਡੀਆਂ ਲੱਤਾਂ ਭੰਨਣੀਆਂ, ਡਾਂਗਾਂ ਮਾਰਨੀਆਂ, ਤੁਹਾਡੇ ਮਹਾਂਪੁਰਖਾਂ ਨੂੰ ਮਾੜਾ ਚੰਗਾ ਬੋਲਣਾ ਤੇ ਤੁਹਾਨੂੰ ਖੂੰਖਾਰ ਆਤੰਕਵਾਦੀ ਤੇ ਗੁੰਡੇ ਤੇ ਦੱਲੇ ਕਹਿਣਾ। ਉਹਨਾਂ ਨੂੰ ਖਵਾਉਣ ਦੀ ਲੋੜ ਨਹੀਂ। ਜਿਹੜੇ ਬੰਦੇ ਚੰਗੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ, ਸਤਿਕਾਰ ਕਰਦੇ ਹਾਂ। ਇਹਨਾਂ ਨੇ ਸਾਡੇ 9 ਮਾਸ ਦੇ ਰਿਸ਼ਤੇ ਨੂੰ ਇਹਦੇ ਵਿੱਚ ਫਿੱਕ ਪਾਈ ਆ। ਇਹਨਾਂ ਨੇ ਨਫ਼ਰਤ ਦੇ ਕੰਡੇ, ਨਫ਼ਰਤ ਦੇ ਬੀਜ ਬੀਜੇ ਹੋਏ। ਤਾਂ ਮੈਂ ਅੱਜ ਗੱਲ ਇਹ ਕਰਨ ਡਿਆ ਵੀ ਅੱਜ ਵੇਖ ਲਓ ਕੀ ਕੁਝ ਬਣ ਡਿਆ ਜੇ। ਮੈਂ ਕਹਿਣਾ ਚਾਹੁੰਦਾ ਵੀ ਕੰਗਣਾ ਨੇ ਅੱਜ ਇਹਨਾਂ ਦੀ ਢੂਈ ਤੇ ਟਿਕਾ ਕੇ ਲੱਤ ਮਾਰੀ ਆ, ਨਹੀਂ ਤੇ ਐਮਪੀ ਆ ਮੰਡੀ ਦੇ ਏਰੀਏ ਦੀ, ਤੇ ਉਹ ਕੁਛ ਵੀ ਕਰਾ ਸਕਦੀ ਸੀ, ਕੁਛ ਵੀ ਉੱਥੇ ਉਹ ਵਿਵਸਥਾ ਕਰਾ ਸਕਦੀ, ਸੈਂਟਰ ਦੇ ਵਿੱਚ ਉਹਦੀ ਚੱਲਦੀ। ਇਹ ਮੂੰਹ ਪਾੜ ਕੇ ਸਾਰੇ ਜਣੇ ਆਂਹਦੇ ਸੀ, ਇਹ ਕੰਗਣਾ ਸਾਡੀ ਬੇਟੀ, ਕੰਗਣਾ ਸਾਡੀ ਬੇਟੀ। ਕੰਗਣਾ ਨੇ ਅੱਜ ਪੱਲਾ ਝਾੜਤਾ। ਤਾਂ ਕਿਹੜੇ ਕੰਮ ਬੰਦੇ ਆਏ ਸਿੱਖ?
ਤੇ ਸਿੱਖ ਉਹਨੂੰ ਮੈਂ ਕਹਿਣਾ ਚਾਹੁੰਦਾ ਵੀ ਥੋੜ੍ਹੀ ਬਹੁਤੀ ਸ਼ਰਮ ਕਰ ਲਾ, ਜੇਕਰ ਤੇਰੇ ਕੋਲ ਜ਼ਿਆਦੇ ਪੈਸੇ ਆ ਨਾ, ਜ਼ਿਆਦੇ ਤੇਰੇ ਕੋਲ ਡਾਲਰ ਰੜਕਦੇ ਆ, ਜੇਕਰ ਤੇਰੇ ਕੋਲ ਕਾਲਾ ਧਨ ਜ਼ਿਆਦਾ ਪਿਆ ਆ, ਤੇ ਇੱਥੇ ਪੰਜਾਬ ਆ ਜਾ ਤੇ ਪੰਜਾਬ ਲੋਕਾਂ ਗਰੀਬਾਂ ਦੇ ਘਰ ਘਰਾਣੇ ਵੇਖ ਲਾ ਆ ਕੇ। ਘਰ ਘਰਾਣੇ ਆ ਕੇ ਵੇਖ ਲਾ, ਘਰ ਘਰਾਣੇ ਕਿੱਦਾਂ ਲੋਕ, ਕਈਆਂ ਦੇ ਘਰ ਪਾਣੀ ਪੀਣ ਨੂੰ ਨਹੀਂ ਹੈਗਾ, ਕਈਆਂ ਦੇ ਘਰ ਛੱਤਾਂ ਡਿੱਗੀਆਂ ਪਈਆਂ, ਸਾਉਣ ਭਾਦੋ ਦਾ ਸਮਾਂ, ਇਹਦੇ ਵਿੱਚ ਆ ਜਾਓ। ਮੈਂ ਕਹਿਣਾ ਚਾਹੁੰਦਾ ਵੀ ਮੇਰੀ ਪੋਸਟ ਸ਼ੇਅਰ ਜ਼ਰੂਰ ਕਰਿਓ। ਹੋਰ ਮੈਂ ਗੱਲ ਇਹ ਨਹੀਂ ਕਹਿਣਾ ਵੀ ਸ਼ੇਅਰ ਜ਼ਰੂਰ ਕਰ ਦਿਓ, ਜਿਹੜੀ ਇਹਨਾਂ ਤੱਕ ਪਹੁੰਚ ਜੇ। ਆਏ ਦਿਨ ਤੁਹਾਡੇ ਸਿਰਾਂ ਦੇ ਵਿੱਚ ਡਾਂਗਾਂ ਮਾਰਦੇ ਲੋਕ, ਤੇ ਜਿਹੜੇ ਇਹ ਲੋਕ ਅੱਜ ਮਦਦਾਂ ਕਰਨ ਡਏ ਆ, ਕਹਿੰਦੇ ਵੀ ਅਸੀਂ ਗੁਰੂ ਨਾਨਕ ਦੇ ਸਿੱਖ ਆ, ਕੀ ਗੁਰੂ ਨਾਨਕ ਦੇ ਸਿੱਖਾਂ ਨੂੰ ਡਾਂਗ ਫੇਰਨੀ ਚਾਹੀਦੀ ਜਿਹੜੇ ਲੰਗਰ ਛਕਾਉਂਦੇ ਨੇ? ਜਾਂ ਆਮ ਜਿਹੜੇ ਵੀਰ ਭਰਾ ਜਿਹੜੇ ਉੱਥੇ ਹਿਮਾਚਲ ਜਾਂਦੇ, ਉੱਥੇ ਡਾਂਗ ਫੇਰੋ। ਇਹ ਸਾਡੇ ਕਹਿੰਦੇ ਏਰੀਏ ਵਿੱਚ, ਸਟੇਟ ਵਿੱਚ ਆ ਕੇ ਸਾਡੇ ਇੱਥੇ ਦਹਿਸ਼ਤਗਰਦੀ ਫੈਲਾਉਂਦੇ ਆ। ਵਾਹ ਵੋ ਤੁਹਾਡੇ, ਵਾਹ ਵੋ ਤੁਹਾਡੇ, ਲੱਖ ਦੀ ਲਾਹਨਤ ਤੁਹਾਡੀ ਇਹੋ ਜਿਹੀ ਗੰਦੀ ਸੋਚ ਦੇ ਹੈ। ਹੁਣ ਉਹੋ ਹੀ ਗੁਰੂ ਘਰਾਂ ਵਿੱਚ ਜਾ ਕੇ ਤੁਹਾਡੇ ਜਿਹੜੇ ਛੋਟੇ ਵੱਡੇ ਲੋਕ ਨੇ, ਉਹ ਜਾ ਕੇ ਪ੍ਰਸ਼ਾਦੇ ਛਕਣ ਡਏ, ਉਹਨਾਂ ਦੀ ਮਾਲੀ ਜਾਨ ਮਾਲ ਦੀ ਜਿਹੜੀ ਸਹਾਇਤਾ ਕਰਨ ਡਏ ਲੋਕ। ਮੈਂ ਤਾਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਭਰਾਵੋ, ਪੰਜਾਬ ਆ ਕੇ ਕਰ ਲਿਆ ਕਰੋ ਕੰਮ, ਜਿਹੜਾ ਤੁਹਾਡੇ ਕੋਲ ਪੈਸੇ ਜ਼ਿਆਦੇ ਡਾਲਰ ਰੜਕਦੇ ਆ ਨਾ, ਤੁਹਾਡੇ ਕੋਲ ਜ਼ਿਆਦੇ ਰੜਕਦੇ ਤੁਹਾਡੀਆਂ ਜੇਬਾਂ 'ਚ ਵੀ ਬੜੇ ਡਾਲਰ ਭਰੇ ਆ, ਇੱਥੇ ਪੰਜਾਬ 'ਚ ਆ ਜਾਓ ਤੇ ਪੰਜਾਬ 'ਚ ਸੇਵਾ ਕਰ ਲਓ, ਪੰਜਾਬ 'ਚ ਬਹੁਤ ਘਰ ਆ। ਇਹਨਾਂ ਨੂੰ ਆਪੇ ਸੈਂਟਰ ਸਰਕਾਰ ਵੇਖੇ, ਸੈਂਟਰ ਸਰਕਾਰ ਦੇ ਕੋਲ ਸਾਰਾ ਕੁਝ ਹੈਗਾ ਆ। ਆਹ ਕੰਗਣਾ ਜਿਹੜੀ ਆ, ਹੁਣ ਉਹਨੇ 1 ਰੁਪਈਏ ਦੀ ਮਦਦ ਨਹੀਂ ਕੀਤੀ ਤੇ ਕੰਗਣਾ ਮਸ਼ਹੂਰ ਪਤਾ ਕਿਉਂ ਹੋਈ? ਇਹ ਸਾਡੇ ਸਿੱਖਾਂ ਉੱਤੇ ਬੋਲ ਕੇ, ਸਾਡੇ ਸਿੱਖਾਂ ਦੇ ਮਹਾਂਪੁਰਖਾਂ ਉੱਤੇ ਬੋਲ ਕੇ, ਸਾਡੀਆਂ ਕਿਸਾਨੀ ਅੰਦੋਲਨ ਦੇ ਵਿੱਚ ਉਦੋਂ ਜਦੋਂ ਆਪਣੀਆਂ ਬੀਬੀਆਂ ਭੈਣਾਂ, ਇਹ ਸਾਰੇ ਵੀਰ ਭਰਾ ਗਏ, ਉਹਨਾਂ ਨੂੰ ਗੁੰਡੇ ਦੱਸਦੀ ਤੇ ਬੀਬੀਆਂ ਨੇ ਦੋ ਦੋ ਟਕੇ ਤੇ ਆਈਆਂ ਹੋਈਆਂ ਦੱਸਦੀ ਸੀ, ਤੇ ਤਾਂ ਕਰਕੇ ਇਹ ਮਸ਼ਹੂਰ ਹੋਈ ਤੇ ਇਹਦਾ ਨਾਂ ਬਣਿਆ ਤੇ ਇਹਨੇ ਟਿਕਟ ਲੈ ਲਈ ਵੀ ਹੁਣ ਮੇਰਾ ਤਾਂ ਚੱਲ ਸਰ ਗਿਆ ਕੰਮ ਤੇ ਹੁਣ ਮੈਂ ਤਾਂ ਬਸ ਬੰਨੇ ਆ। ਤੇ ਉਹਨੇ ਤਾਂ ਟਿਕਟ ਲੈ ਲਈ ਤੇ ਉਹ ਬਣ ਗਈ ਐਮਪੀ ਤੇ ਤੁਸੀਂ ਬਣ ਗਏ ਬੇਵਕੂਫ। ਤੇ ਜਿਹੜੇ ਮੈਂ ਹੁਣ ਇਹ ਕਹਿਣਾ ਚਾਹੁੰਦਾ ਆ, ਚਲੋ ਜੇ ਤੁਹਾਡਾ ਮਤਲਬ ਸਹੀ ਆ ਤਾਂ ਮੈਂ ਸਹੀ ਦੇ ਨਾਲ ਸਹੀ ਆ, ਜੇ ਮੈਨੂੰ ਸਮਝਣ 'ਚ ਗਲਤੀ ਲੱਗੀ ਤੇ ਕੋਈ ਗੱਲ ਨਹੀਂ। ਚਲੋ ਜੇ ਤੁਸੀਂ ਸਹੀ ਆ ਤਾਂ ਸਹੀ ਆਪਾਂ ਕਹਿੰਦੇ ਆ। ਮੈਂ ਹੁਣ ਕਹਿਣਾ ਇਹ ਚਾਹੁੰਦਾ ਆ ਵੀ ਭਰਾਵੋ, ਥੋੜ੍ਹੀ ਬਹੁਤੀ ਸ਼ਰਮ ਕਰਿਆ ਕਰੋ, ਆਪਣੇ ਪੰਜਾਬ ਵੱਲ ਵੇਖ ਲਓ, ਆਪਣੇ ਪੰਜਾਬ ਦੇ ਘਰਾਂ ਵੱਲ ਵੇਖ ਲਓ। ਤੁਹਾਡੇ ਰੋਲ ਕੇ ਰੱਖ ਦਿੱਤਾ ਇਹਨਾਂ ਨੇ, ਤੁਹਾਡਾ ਰੋਲ ਕੇ ਰੱਖਤਾ ਇਹਨਾਂ ਨੇ ਨਾਂ ਸਿੱਖਾਂ ਦਾ, ਇਹੋ ਜਿਹੀਆਂ ਜਿਹੜੀਆਂ ਕਿ ਖੱਚਾਂ ਨੇ। ਤੇ ਮੈਂ ਇਹੋ ਕਹਿਣਾ ਚਾਹੁੰਦਾ ਆ, ਬਾਕੀ ਨਹੀਂ ਮੈਂ ਕੁਝ ਕਹਿਣਾ ਕਿ ਜਿਹੜੇ ਲੋਕ ਲੰਗਰ ਲਾ ਲਾ ਕੇ ਇਹਨਾਂ ਨੂੰ ਛਕਾਉਂਦੇ ਨੇ ਵੀ ਛਕੋ, ਤੇ ਘਿਓ ਪਾ ਪਾ ਕੇ ਤੇ ਦਾਲ ਮੱਖਣੀਆਂ ਪਾ ਪਾ ਕੇ ਤੇ ਰੋਟੀਆਂ ਤੇ ਗੱਫੇ ਲਿਆ ਲਿਆ ਕੇ ਤੁਰੇ ਫਿਰਦੇ ਆ, ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਆਪਣੇ ਪੰਜਾਬ ਦੇ ਸਿੱਖਾਂ ਦੇ ਵੱਲ, ਘਰਾਂ ਵੱਲ ਵੇਖੋ। ਬਾਕੀ ਲੰਗਰ ਛਕਾਉਣਾ ਕਿਸੇ ਨੂੰ ਮਾੜੀ ਗੱਲ ਨਹੀਂ ਗੀ, ਤੇ ਲੰਗਰ ਉਹਨਾਂ ਨੂੰ ਛਕਾਓ ਜਿਹੜੇ ਤੁਹਾਡਾ ਸਾਥ ਦਿੰਦੇ ਆ ਤੇ ਜਿਹੜੇ ਤੁਹਾਨੂੰ ਚੰਗਾ ਕਹਿੰਦੇ ਆ। ਜਿਹੜੇ ਤੁਹਾਨੂੰ ਲੰਗਰ ਛਕ ਕੇ ਤੇ ਮੁੜ ਕੇ ਤੁਹਾਡੀ ਥਾਲੀ ਵਿੱਚ ਛੇਕ ਕਰ ਜਾਂਦੇ ਖਾ ਕੇ, ਤੇ ਮੁੜ ਕੇ ਕਹਿੰਦੇ ਇਹ ਗੁੰਡਿਆਂ ਦਾ ਲੰਗਰ ਆ, ਇਹ ਅੱਤਵਾਦੀਆਂ ਦਾ ਲੰਗਰ ਆ।
ਅੱਤਵਾਦੀਆਂ ਦਾ ਲੰਗਰ ਆ। ਐਦਾਂ ਕਹਿ ਕੇ ਜਾਂਦੇ, ਉਹਨਾਂ ਨੂੰ ਲੰਗਰ ਛਕਾਉਣ ਦੀ ਲੋੜ ਨਹੀਂ ਗੀ। ਤੇ ਬਾਕੀ ਭਾਈ, ਜਿਹੜੀ ਵੀ ਸਟੇਟ ਦੇ ਵਿੱਚ ਤੁਸੀਂ ਜਾਂਦੇ ਆ, ਉੱਥੇ 10 ਮਹੀਨਿਆਂ ਬਾਅਦ, 8 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਤੁਹਾਨੂੰ ਸੁਣਨ ਨੂੰ ਖਬਰ ਕੀ ਮਿਲਦੀ ਆ? सिखों के बच्चे को शरारती अनसरों ने केसों से पकड़कर घसोर घसोर के मारा, पीटा, उसकी एक टंगड़ी तोड़ दी, उसकी ਇੱਕ ਆਰਮ ਤੋੜ ਦੀ। ਐਦਾਂ ਸੁਣਨ ਨੂੰ ਮਿਲਦਾ। ਤੇ ਵਾਲ ਤੁਹਾਡੇ ਫੜ ਕੇ ਨਾ, ਤੁਹਾਡੇ ਵਾਲਾਂ ਕੇਸਾਂ ਤੋਂ, ਤੇ ਤੁਹਾਨੂੰ ਘੁਮਾਉਂਦੇ ਤੇ ਤੁਹਾਡੇ ਡਾਂਗਾਂ ਮਾਰਦੇ, ਤੁਹਾਡੇ ਤੇ 10-10 ਜਾਣੇ ਚੜ੍ਹਦੇ ਆ। ਤੇ ਤੁਸੀਂ ਪੈਸੇ ਇਹਨਾਂ ਦੇ ਉੱਤੇ ਇਨਵੈਸਟ ਕਰੋ। ਮੈਂ ਕਹਿਣਾ ਚਾਹੁੰਦਾ ਆ ਵੀ ਜਿਹੜੇ ਬੰਦੇ ਸਿੱਖ ਚੰਗੇ ਨੇ, ਉਹਨਾਂ ਦਾ ਸਤਿਕਾਰ, ਜਿਹੜੇ ਹਿੰਦੂ ਚੰਗੇ ਨੇ, ਉਹਨਾਂ ਦਾ ਸਤਿਕਾਰ। ਜਿਹੜੇ ਸਾਡੇ ਸਿੱਖਾਂ ਭਰਾਵਾਂ ਨਾਲ ਗੁੰਡਾਗਰਦੀ ਕਰਦੇ ਨੇ ਲੋਕ, ਅਮਨ ਸੂਰ ਵਰਗੇ, ਕੁੱਲੂ ਦੇ ਵਿੱਚ, ਮਨਾਲੀ ਦੇ ਵਿੱਚ ਕਿੱਦਾਂ ਉਹਨਾਂ ਨੇ ਗੁੰਡਾਗਰਦੀ ਕੀਤੀ, ਉਹ ਤਾਂ ਪੁਲਿਸ ਪ੍ਰਸ਼ਾਸਨ ਦੀ ਮੈਡਮ ਚਲੋ ਚੰਗੀ ਸੀ, ਜਿਹਨੇ ਬਹੁਤੀ ਗੱਲ ਦੂਰ ਤੱਕ ਵਧਣ ਨਹੀਂ ਦਿੱਤੀ, ਨਹੀਂ ਤਾਂ ਮੁੰਡੇ ਸਾਡੇ ਕਈ ਕਈ ਸਾਲ ਜੇਲ੍ਹਾਂ ਦੇ ਵਿੱਚੋਂ ਨਹੀਂ ਸੀ ਨਿਕਲਣੇ। ਐਦਾਂ ਦੇ ਇਹਨਾਂ ਨੇ ਕੇਸ ਪਵਾਉਣੇ ਸੀ। ਤੇ ਉਹ ਮੈਡਮ ਨੇ ਬੜੀ ਕੁੱਤੇ ਖਾਣੀ ਕੀਤੀ ਅਮਨ ਸੂਰ ਦੀ। ਮੈਂ ਉਹਨੂੰ ਮੈਡਮ ਨੂੰ ਫੇਰ ਵੀ ਉਹਦਾ ਮੈਡਮ ਦਾ ਧੰਨਵਾਦ ਕਰਦਾ, ਪੁਲਿਸ ਪ੍ਰਸ਼ਾਸਨ ਵਾਲੀ ਦਾ ਮੈਡਮ ਦਾ, ਜਿਹਨੇ ਇਹਦੀ ਬੜੀ ਕੁੱਤੇ ਖਾਣੀ ਕਰਕੇ ਤੇ ਬੜੀ ਇਹਦੀ ਨ੍ਹੇਰੀ ਲਿਆਂਦੀ ਤੇ ਚੁੱਪ ਕਰਕੇ ਖੁੰਬ ਠਪਾ ਕੇ ਆਇਆ ਇਹ ਮੁੜ ਕੇ। ਲੱਖ ਦਾ ਲਾਹਨਤੀ। ਉਹ ਯਾਰ, ਅਸੀਂ ਇੰਡੀਆ ਦੇ ਵਾਸੀ ਆ ਯਾਰ, ਅਸੀਂ ਕੋਈ ਗੁੰਡੇ ਆ? ਹੈਂ? ਅਸੀਂ ਕੋਈ ਗੁੰਡੇ ਆ? ਅਸੀਂ ਕੀ ਗੁੰਡਾਗਰਦੀ ਕਰਦੇ ਯਾਰ, ਦੱਸੋ ਸਾਨੂੰ। ਜੇ ਕੋਈ ਸਿੱਖ ਆਪਣਾ ਹੱਕ ਮੰਗਦਾ ਤੇ ਉਹ ਗੁੰਡਾ, ਜੇ ਕੋਈ ਸਿੱਖ ਆਪਣੀ ਪਹਿਚਾਣ ਦੀ ਗੱਲ ਕਰਦਾ, ਕੋਈ ਆਪਣੀ ਦਿੱਖ ਦੀ ਗੱਲ ਕਰਦਾ ਤੇ ਉਹ ਗੁੰਡਾ। ਗੁੰਡਾਗਰਦੀ, ਗੁੰਡਾਗਰਦੀ, ਹੱਦ ਹੋ ਗਈ ਯਾਰ। ਤੁਹਾਨੂੰ 93% ਕੁਰਬਾਨੀਆਂ ਨਹੀਂ ਦੀਂਹਦੀਆਂ ਸਾਡੀਆਂ, ਸਾਡੇ ਗੁਰੂ ਦਾ ਇਤਿਹਾਸ ਨਹੀਂ ਦੀਂਹਦਾ। ਤੁਹਾਡੇ ਮੰਦਰਾਂ ਵਾਸਤੇ ਸਾਡੇ ਗੁਰੂਆਂ ਨੇ, ਤੁਹਾਡੇ ਸਿੰਘਾਂ ਸਾਡਿਆਂ ਨੇ ਤੁਹਾਡੇ ਮੰਦਰਾਂ ਵਾਸਤੇ ਤੁਹਾਨੂੰ ਜਗ੍ਹਾ ਬਣਾ ਕੇ ਦਿੱਤੀ, ਤੁਹਾਡੇ ਮੰਦਰਾਂ ਵਾਸਤੇ ਲੜੇ, ਤੁਹਾਡੀਆਂ ਬਹੂ ਬੇਟੀਆਂ ਵਾਸਤੇ ਲੜੇ। 30-30 ਹਜ਼ਾਰ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਬਹੂ ਬੇਟੀਆਂ ਛੁਡਾ ਕੇ ਲਿਆਉਂਦੇ ਰਹੇ ਸਾਡੇ ਸਿੱਖ। ਉਹ ਨਹੀਂ ਦੀਂਹਦੇ ਤੁਹਾਨੂੰ? ਹਾਂ, ਡਾਕਟਰ ਜਕਾਲ ਨੇ ਵੀਰ ਨੇ ਲਿਖਿਆ ਵੀ ਸ਼ਿਵ ਸੈਨਾ ਵਾਲੇ ਕਿਉਂ ਨਹੀਂ ਦੀਂਹਦੇ ਤੁਹਾਨੂੰ? ਹੁਣ ਸ਼ਿਵ ਸੈਨਾ ਵਾਲਿਆਂ ਨੂੰ ਕੋਲ ਮੰਗੋ ਮਦਦ। ਹੁਣ ਤੁਹਾਡੇ ਜਿਹੜੇ ਆਂਹਦੇ ਸੀ ਅਸੀਂ ਹਿੰਦੂ ਆ ਤੇ ਅਸੀਂ ਸਨਾਤਨ ਧਰਮੀ ਆ, ਤੇ ਹੁਣ ਸ਼ਿਵ ਸੈਨਾ ਵਾਲੇ ਜਾਣ ਤੇ ਉੱਥੇ ਜਾ ਕੇ ਲੰਗਰ ਲਾਉਣ ਆ ਮੰਡ ਵਰਗੇ ਤੇ ਜਾਂ ਅਰੋੜੇ ਵਰਗੇ ਤੇ ਜਾ ਕੇ ਹੋਰ ਦੋ ਚਾਰ ਜਾਣੇ ਆ ਜਿਹੜੇ ਫੇਸਬੁੱਕ ਤੇ ਮੱਲੀ ਇਹਨਾਂ ਨੇ ਫੇਸਬੁੱਕ ਤੇ ਰੌਲਾ ਦਿਨ ਰਾਤ ਹੀ ਪਾਉਂਦੇ ਆ, ਇਹ ਜਾ ਕੇ ਲੰਗਰ ਲਾਉਣ ਹੁਣ ਹਿਮਾਚਲ ਦੇ ਵਿੱਚ ਕੰਗਣਾ ਨਾਲ। ਆਂਹਦੇ ਕੰਗਣਾ ਸਾਡੀ ਇਹ ਭੈਣ ਆ, ਹੁਣ ਕੰਗਣਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੇ ਦਓ ਉਹਦਾ ਸਾਥ, ਜਾਓ ਉੱਥੇ। ਹੁਣ ਜਾਂਦੇ ਕਿਉਂ ਨਹੀਂ? ਹੁਣ ਚੂਹਿਆਂ ਵਾਲੀਆਂ ਰੁੱਡਾਂ 'ਚ ਵੜੇ ਆ, ਖਾ ਕੇ ਚੂਹੇ ਵਾਲੀ ਡੀਟੀ। ਜਾਓ ਜਾ ਕੇ ਤੇ ਕਰੋ ਜਾ ਕੇ ਉਹਨਾਂ ਦਾ ਹੁਣ ਦਿਓ ਸਾਥ। ਹੁਣ ਰੁੜ੍ਹ ਚੱਲੇ ਈ ਉਹ, ਰੁੜ੍ਹ ਕੇ ਆ ਜਾਣੇ ਉਹਨਾਂ ਨੇ ਬਿਆਸ ਦਰਿਆ ਦੇ ਵਿੱਚ।
ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਅਸੀਂ ਕਿਸੇ ਨੂੰ ਮਾੜਾ ਨਹੀਂ ਆਂਹਦੇ। ਜਦੋਂ ਸਾਨੂੰ ਕੋਈ ਮਾੜਾ ਸਿੱਖਾਂ ਨੂੰ ਕਹਿੰਦਾ ਨਾ, ਸਿੱਖਾਂ ਦੇ ਬਾਣਿਆਂ ਨੂੰ, ਸਿੱਖਾਂ ਦੇ ਦਮਾਲਿਆਂ ਨੂੰ, ਸਿੱਖਾਂ ਦੇ ਕੜਿਆਂ ਨੂੰ, ਸ੍ਰੀ ਸਾਹਿਬਾਂ ਨੂੰ, ਇਹ ਸਾਨੂੰ ਗੁੰਡੇ ਦੱਸਦੇ ਆ, ਤੇ ਫਿਰ ਸਾਡਾ ਦਿਲ ਬਿਲਕੁਲ ਨਹੀਂ ਕਰਦਾ ਵੀ ਅਸੀਂ ਇਹਨਾਂ ਦੀ ਮਦਦ ਕਰੀਏ ਤੇ ਜਾਂ ਇਹਨਾਂ ਦੇ ਨਾਲ ਖੜੀਏ। ਫਿਰ ਅਸੀਂ ਆਹਨੇ ਰੁੜ੍ਹਦੇ ਰੁੜ੍ਹਦੇ ਯਾਰ, ਜਾਣ ਦੋ ਜਿੱਥੇ ਜਾਂਦੇ ਜਾਂ ਜਾਣ ਦੋ ਪਰਾਂ। ਸਹੀ ਗੱਲ ਰਣਜੀਤ ਸਿੰਘ ਜੀ, ਇਹਨਾਂ ਨੂੰ ਲਾਂਗਰੀ ਬਣਾ ਕੇ ਰੱਖਿਆ ਉਹਨਾਂ ਨੇ ਵੀ ਤੁਸੀਂ ਲੰਗਰ ਛਕਾਓ ਤਾਂ ਤੁਹਾਡੇ ਜੁੱਤੀਆਂ ਅਸੀਂ ਮਾਰਾਂਗੇ। ਉਹ ਗੱਲ ਸਹੀ ਆ। ਨਵਜੋਤ ਸਿੰਘ ਜੀ, ਤੇ ਜਿੰਨੇ ਵੀ ਮੇਰੇ ਨਾਲ ਵੀਰ ਸਹਿਮਤ ਆ ਨਾ, ਉਹ ਇੱਕ ਸ਼ੇਅਰ ਮਾਰ ਦਿਓ। ਜਿਹੜਾ ਵੀ ਵੀਰ ਮੇਰੀ ਗੱਲ ਦੇ ਨਾਲ ਸਹਿਮਤ ਆ ਨਾ, ਮੈਂ ਉਹਦੇ ਕੋਲ ਇੱਕ ਸ਼ੇਅਰ ਚਾਹੁੰਦਾ ਬਸ, ਕਿ ਸ਼ੇਅਰ ਜ਼ਰੂਰ ਮਾਰ ਦਿਓ, ਵੀਡੀਓ ਇਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਮਿਲਦੇ ਆ ਫਿਰ, ਹਾਜ਼ਰ ਹੁੰਦੇ ਆ। ਤੇ ਅਮਨ ਸੂਦ ਤੇ ਆਹ ਜਿਹੜਾ ਸਰਬਜੀਤ ਸਿੰਘ ਬੌਬੀ ਲੰਗਰ ਲਾ ਕੇ ਬੈਠਾ ਉੱਥੇ ਮੰਡੀ, ਮੈਂ ਇਹਨੂੰ ਕਹਿਣਾ ਚਾਹੁੰਦਾ ਵੀ ਲਾਹਨਤੀਆ, ਥੋੜ੍ਹੀ ਬਹੁਤੀ ਸ਼ਰਮ ਕਰ ਲੈ। ਜਦੋਂ ਉੱਥੇ ਮੁੰਡੇ ਜਾਂਦੇ ਆ ਨਾ ਹਿਮਾਚਲ ਦੇ ਵਿੱਚ, ਉਹਨਾਂ ਨਾਲ ਕੀ ਵਰਤਾਓ ਕਰਦੇ, ਥੋੜ੍ਹਾ ਬਹੁਤਾ ਪਤਾ ਕਰ ਲਾ। ਸਿਮਰ ਮੰਡ ਨੂੰ ਵੀ ਲੈ ਕੇ ਜਾਓ, ਵੀਰ ਕਹਿਣ ਡਿਆ ਸਿਮਰ ਮੰਡ ਨੂੰ ਵੀ ਲੈ ਕੇ ਜਾਓ, ਮੰਡ ਤੇ ਗੰਦ ਦੀ ਪੰਡ, ਉਹਨੂੰ ਵੀ ਲੈ ਕੇ ਜਾਓ ਹੁਣ ਜਿੱਥੇ ਜਾਣਾ ਉੱਥੇ ਖੜੋ ਉਹਨੂੰ, ਉਹਦੇ ਕਿਸ਼ਤੀਆਂ ਬੰਨ੍ਹ ਕੇ ਨਾ, ਜੈਕਟਾਂ ਜਿਹੀਆਂ ਗਲਾਂ 'ਚ ਪਾ ਕੇ ਤੇ ਪੈਪ ਜਿਹੇ ਨਾਲ ਹਵਾ ਭਰ ਕੇ ਮਾਰੋ ਉੱਥੇ ਦਰਿਆਵਾਂ 'ਚ ਛਾਲਾਂ ਤੇ ਜਾਓ, ਜਾ ਕੇ ਲੰਗਰ ਖਵਾਓ। ਸਿੱਖ ਤੁਹਾਡੇ ਨੌਕਰ ਲੱਗੇ ਆ। ਤੇ ਜਿਹੜੇ ਆ ਜਾਣ ਜਾਣ ਕੇ ਇਹਨਾਂ ਦੇ ਮੂੰਹ 'ਚ ਘਿਓ ਪਾਉਣ ਡਏ ਆ ਨਾ, ਵੀ ਜਾਣ ਜਾਣ ਉਹਨਾਂ ਨੂੰ ਰੋਟੀਆਂ ਖਵਾਉਣ ਡਏ ਆ, ਮੈਂ ਇਹਨਾਂ ਨੂੰ ਲਾਹਨਤੀਆਂ ਨੂੰ ਕਹਿਣਾ ਵੀ ਲਾਹਨਤੀਓ, ਥੋੜ੍ਹੀ ਬਹੁਤੀ ਅਕਲ ਵਰਤੋ। ਆਹੋ, ਤੁਹਾਨੂੰ ਸਾਡੇ ਪੰਜਾਬ ਦੇ ਵਿੱਚ ਸਿੱਖਾਂ ਦੇ ਘਰ ਨਹੀਂ ਦੀਂਹਦੇ, ਤੁਹਾਨੂੰ ਇਹ ਦੀਂਹਦੇ ਆ ਜਿਹੜੇ ਅੱਤਵਾਦੀ ਤੇ ਗੁੰਡੇ ਤੇ ਕਈ ਕੁਛ ਦੱਸਦੇ ਆ। ਡੰਗਰ ਕੇ ਥਾਂ ਦੇ ਡੰਗਰ, ਡੰਗਰ ਬਿਰਤੀ, ਉਹ ਕਹਿੰਦੇ ਕਰਤੂਤ ਪਸ਼ੂ ਕੀ ਤੇ ਮਾਨਸ ਜਾਤ। ਉਹ ਗੱਲ ਨਾ ਵੀ ਮਹਾਰਾਜ ਦੀ ਕਹਿੰਦੇ ਦਸਵੇਂ ਪਾਤਸ਼ਾਹ ਜੀ ਵੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਆ ਵੀ ਕਰਤੂਤਾਂ ਪਸ਼ੂਆਂ ਵਾਲੀਆਂ ਤੇ ਜਾਤ ਜਿਹੜੀ ਆ ਮਾਨਸ ਦੀ ਤੁਹਾਡੀ। ਤੇ ਹੈਗੇ ਤੁਸੀਂ ਬੰਦੇ ਆ ਜਿਹੜੇ ਪੁੱਠੇ ਕੰਮ ਕਰਦੇ ਆ ਤੇ ਕਰਤੂਤਾਂ ਪਸ਼ੂਆਂ ਵਾਲੀਆਂ। ਉਹ ਗੱਲ ਸਹੀ ਹੈ, ਗੱਲ ਮਹਾਰਾਜ ਨੇ ਸਹੀ ਫਰਮਾਇਆ ਆ। ਤੇ ਇੰਨਾ ਕਹਿਣਾ ਚਾਹੁੰਦਾ, ਫਿਰ ਮਿਲਦੇ ਆ, ਫਿਰ ਹਾਜ਼ਰ ਹੁੰਨੇ ਆ। ਤੇ ਆਪਾਂ ਤਾਂ ਭਾਈ ਖਿੱਚ ਕੇ ਏਦਾਂ ਰੱਖਣਾ ਆ, ਆਪਾਂ ਨੂੰ ਕਿਸੇ ਦਾ ਡਰ ਡੁਰ ਨਹੀਂ ਹੈਗਾ। ਆਹੋ, ਸਿਟੀਜ਼ਨ ਇੰਡੀਆ ਦੇ ਆ, ਸਿਟੀਜ਼ਨ। ਆਹੋ, ਇੰਡੀਆ ਬਹੁਤ ਵੱਡਾ ਮੁਲਕ ਆ, ਇੰਡੀਆ ਦਾ ਪਾਸਪੋਰਟ ਸਿਟੀਜ਼ਨ ਆ ਸਾਡੇ ਕੋਲ। ਸਾਨੂੰ ਨਹੀਂ ਡਰ ਡੁਰ ਕਿਸੇ ਦਾ, ਨਾ ਅਸੀਂ ਕਿਸੇ ਨੂੰ ਭੈ ਦਿੰਨੇ ਆ ਤੇ ਨਾ ਅਸੀਂ ਕਿਸੇ ਦਾ ਭੈ ਮੰਨਦੇ ਆ। ਜਦੋਂ ਕੋਈ ਆ ਗਿਆ ਸਾਡੇ ਤੇ ਚੜ੍ਹ ਕੇ, ਫਿਰ ਉਹ ਜਾਂ ਆਹ ਪੈਣੀ ਜਾਂ ਗਾਹ ਪੈਣੀ। ਇੰਨੀ ਗੱਲ ਤੁਸੀਂ ਸਮਝ ਲਿਓ।
ਨਿਹੰਗ ਸਿੰਘ ਫੌਜਾਂ ਜਿਹੜਾ ਨਾ ਖੜਾ ਖਲੋਤਾ, ਇਹ ਖਾਲਿਸਤਾਨ ਦਾ ਰੂਪ ਆ। ਨਿਹੰਗ ਸਿੰਘ ਫੌਜਾਂ, ਖਾਲਸਾ, ਖਾਲਸਾ, ਖਾਲਸ, ਸ਼ੁੱਧ, ਸ਼ੁੱਧ ਸਿੱਖ। ਦਸਵੇਂ ਪਾਤਸ਼ਾਹ ਨੇ ਨਿਸ਼ਾਨਾ ਲਾਇਆ ਸੀ 1699 ਦੇ ਵਿੱਚ ਵਿਸਾਖੀ ਵਾਲੇ ਦਿਨ। ਤੇ ਇੰਨਾ ਮੈਂ ਕਹਿਣਾ ਚਾਹੁੰਦਾ ਆ ਕਿ ਜਿਹੜੇ ਲੋਕ ਜ਼ਿਆਦਾ ਇਹ ਮੰਨਦੇ ਆ ਨਾ ਵੀ ਤੁਸੀਂ ਇਦਾਂ ਕਹਿ ਤਾ, ਉਦਾਂ ਕਹਿ ਤਾ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਸ਼ਰਮ ਕਰੋ। ਦੁਸ਼ਮਣਾਂ ਨੂੰ ਤੁਸੀਂ ਜਿੰਨਾ ਮਰਜ਼ੀ, ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆਈ ਜਾਓ, ਅਕਸਰ ਉਹਨੇ ਡੰਗ ਮਾਰਨਾ ਹੀ ਮਾਰਨਾ, ਭਾਵੇਂ ਜੋ ਮਰਜ਼ੀ ਕਰ ਲਿਓ, ਜਿੱਥੇ ਮਰਜ਼ੀ ਭੱਜ ਲਿਓ। ਹਿਮਾਚਲ 'ਚ ਪਾਣੀ ਦੀ ਬੋਤਲ ਕੋਈ ਨਹੀਂ ਦਿੰਦਾ। ਪਾਣੀ ਦੀ ਇੱਕ ਵਾਰ ਨਾ, ਜਦੋਂ ਪਿਛਲੀ ਵਾਰ ਜਦੋਂ ਹੜ੍ਹ ਆਇਆ, ਇੱਥੇ 20 ਰੁਪਈਆਂ ਦੀ ਬੋਤਲ ਆ ਪਾਣੀ ਦੀ, ਉੱਥੇ 200 ਰੁਪਈਏ ਦੀ ਬੋਤਲ ਵੇਚੀ ਉਹਨਾਂ ਨੇ ਹਿਮਾਚਲ ਦੇ ਬੰਦਿਆਂ ਨੇ, ਵੀ ਹੁਣ ਤਾਂ ਲਾਹ ਲਓ, ਲਾਹ ਲਓ ਛੋਈ ਜਿੰਨੀ ਲੱਥਦੀ ਹੈ, ਜਿੰਨੀ ਛਿੱਲ ਲੱਥਦੀ ਲਾਹ ਲਓ। 200 ਰੁਪਈਏ ਦੀ ਬੋਤਲ ਵੇਚਦੇ ਰਹੇ, 200 ਰੁਪਈਏ ਦੀ ਪਾਣੀ ਦੀ ਬੋਤਲ। ਤੇ ਕਿਲੋ ਪਾਣੀ ਹੁੰਦਾ 900 ਗ੍ਰਾਮ। ਤੇ ਇੱਥੇ ਤਾਂ ਕੁਇੰਟਲ ਕੁਇੰਟਲ ਦੇ ਨਾਲ ਲੋਕੀ ਪੈਰ ਹੀ ਧੋ ਲੈਂਦੇ ਪਾਣੀ ਦੇ ਨਾਲ, ਤੇ ਉੱਥੇ 200 ਰੁਪਈਏ ਦੀ ਬੋਤਲ ਵੇਚਦੇ ਰਹੇ ਆ। ਮੈਂ ਇਸ ਕਰਕੇ ਕਹਿਣਾ ਵੀ ਅਸੀਂ ਕਿਸੇ ਦੇ ਦੁਸ਼ਮਣ ਨਹੀਂ, ਕਿਸੇ ਨੂੰ ਮਾੜਾ ਨਹੀਂ ਆਂਹਦੇ। ਜਦੋਂ ਸਾਨੂੰ ਮਾੜਾ ਕਹਿੰਦੇ, ਫਿਰ ਅਸੀਂ ਕਿੱਦਾਂ ਸਾਥ ਦੇ ਦਈਏ ਯਾਰ? ਅਸੀਂ ਸਾਥ ਕਿੱਦਾਂ ਦੇ ਦਈਏ? ਅਸੀਂ ਕਿੱਦਾਂ ਪੋਸਟ ਪਾ ਕੇ ਕਹਿ ਦਈਏ ਵੀ ਭਾਈ ਸਾਥ ਦਿਓ ਇਹਨਾਂ ਦਾ? ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਹੁਣ ਕੰਗਣਾ ਨੂੰ ਫੋਨ ਫਾਨ ਲਾਓ, ਲੱਭੋ ਕੰਗਣਾ ਗਈ ਕਿੱਥੇ ਆ। ਪੱਤਰਕਾਰ ਪੁੱਛਣ ਡਿਆ ਵੀ ਤੁਸੀਂ ਹੁਣ ਇਹ ਹੜ੍ਹ ਪੀੜਤਾਂ ਵਾਸਤੇ ਕੀ ਕਰਨਾ ਚਾਹੁੰਦੇ ਆ? ਕਹਿੰਦੀ, "मैं और मेरा भाई है, तो मैं क्या करूंगी, मैं क्या कर सकती हूँ, ਮੈਂ ਤੇ ਆਪਣਾ ਕੰਮ ਵੇਖਣ ਡਈ ਹਾਂ, ਮੈਂ ਤੇ ਮਰ ਜਾਣੇ ਮਹਾਂ ਇਹ ਤੁਹਾਡੇ ਸਿੱਖਾਂ ਉੱਤੇ ਬੋਲ ਬਾਲ ਕੇ ਗਲਤ ਗੁਲਤ ਤੇ ਮੈਂ ਤੇ ਮਹਾਂ ਪੋਸਟ ਲਈ ਆ। ਮੈਂ ਤੇ ਤੁਹਾਡੇ ਉੱਤੇ ਮਰ ਜਾਣੇ, ਮੈਂ ਤੁਹਾਡੇ ਵਾਸਤੇ ਥੋੜ੍ਹੀ ਖੜ੍ਹੀ ਹੋਣਾ ਆ। ਆਪੇ ਮੋਦੀ ਵੇਖੇ ਨਾ ਵੇਖੇ, ਮੈਂ ਤੇ ਆਪਣਾ ਐਮਪੀ ਬਣੀ, ਮੈਂ ਤੇ ਤੁਹਾਡੇ ਤੋਂ ਹੁਣ ਪੈਸਾ ਕਮਾ ਕੇ ਆਪਣਾ ਹੋਟਲ ਹਾਟਲ ਖੋਲ੍ਹਣੇ ਆ, ਮੁੜ ਕੇ ਉੱਥੇ ਆਪਣਾ ਪੈਸਾ ਵਾਧੂ ਆਊਗਾ। ਤੁਹਾਡੀਆਂ ਮਦਦਾਂ ਕਰਨ ਵਾਸਤੇ ਨਹੀਂ ਆਉਣਾ ਨੇ ਕੰਗਣਾ ਨੇ। ਹੁਣ ਮੈਂ ਕਹਿਣਾ ਯਾਰ ਕੰਗਣਾ, ਕਿਆ ਕਿਆ ਮੋਦੀ ਕੇ ਸਾਥ ਮੰਗਣਾ, ਮੋਦੀ ਕੇ ਪਾਸ ਕਿਆ ਕਿਆ ਮੰਗਣਾ, ਉਹ ਕੰਗਣਾ। ਮਿਲਦੇ ਆ। ਠੀਕ ਆ ਜੀ। ਅਰੋੜਾ ਲੁਧਿਆਣਵੀ ਗਈ, ਚੱਲਾ ਦਰਜਨ ਕੇਲੇ ਲੈ ਕੇ, ਚਾਰ ਕੈਮਰੇ ਲੈ ਕੇ ਨਾਲ, ਦਰਜਨ ਕੇਲੇ। ਉਹ ਇੱਕ ਨਾ ਮੈਂ ਇਹਨਾਂ ਦੀ ਪੋਸਟ ਵੇਖੀ ਤੇ ਉਹ ਹਸਪਤਾਲ ਦੇ ਵਿੱਚ ਜਦੋਂ ਕਰੋਨਾ ਕਾਲ ਦਾ ਸਮਾਂ ਸੀ, ਉਹ ਇੱਕ ਇੱਕ ਕੇਲਾ ਹਰ ਇੱਕ ਬੰਦੇ ਨੂੰ ਫੜਾ ਕੇ ਤੇ ਫੋਟੋ ਪਾਉਣ ਡਿਆ। ਪਤਾ ਨਹੀਂ ਕੋਈ ਐਮਐਲਏ, ਕੋਈ ਐਮਪੀ ਸੀ ਇਹਨਾਂ ਦਾ ਕੋਈ, ਐਨਕਾਂ ਜਿਹੀਆਂ ਲਾ ਕੇ ਆ ਤੇ ਚਾਰ ਕੁ ਬੰਦੇ ਤੇ ਇੱਕ ਕੈਮਰੇ ਵਾਲਾ ਖੜਿਆ। ਉਹ ਇੱਕ ਕੇਲਾ ਏਦਾਂ ਫੜਾ ਕੇ ਨਾ ਉਹਨੂੰ ਤੇ ਨਾਲ ਏਦਾਂ ਫੋਟੋ ਲਵਾਉਣ ਡਿਆ ਵੀ ਏਦਾਂ ਤੂੰ 5 ਲੱਖ ਦਾ ਚੈੱਕ ਕੱਟ ਕੇ ਦਿੱਤਾ। ਸ਼ਰਮ ਆਉਣੀ ਚਾਹੀਦੀ ਲਾਹਨਤੀਓ, ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਕੰਮ ਵਾਲਿਆਂ ਨੂੰ। ਜੇ ਤੁਸੀਂ ਕਿਸੇ ਦੀ ਹੜ੍ਹ ਪੀੜਤ ਦੀ ਮਦਦ ਕਰਨੀ ਆ, ਉਹਨੂੰ ਉਸ ਹਿਸਾਬ ਨਾਲ ਮਦਦ ਕਰੋ ਵੀ ਹਾਂ ਬਈ ਜੇ ਤੁਸੀਂ ਸਿੱਖਾਂ ਦੀ ਮਦਦ ਲੈਣੀ ਆ ਤੇ ਸਿੱਖਾਂ ਦੇ ਉੱਤੇ ਨਾ ਭਕਾਈ ਮਾਰਿਆ ਕਰੋ। ਸਿੱਖਾਂ ਦੇ ਕੋਲ ਪੈਸਾ ਜ਼ਿਆਦਾ ਆ, ਤਾਂ ਕਰਕੇ ਸਿੱਖ ਭਾਵੇਂ ਜੁੱਤੀਆਂ ਜਿੱਥੋਂ ਮਰਜ਼ੀ ਇਹਨਾਂ ਨੂੰ ਕੋਈ ਮਾਰੇ, ਮਦਦ ਕਰਦੇ ਕਰਦੇ ਜਾ ਕੇ। ਇਹਨਾਂ ਨੇ ਆਪਣੇ ਬੰਦਿਆਂ ਦੀ ਮਦਦ ਨਹੀਂ ਕਰਨੀ ਹੁੰਦੀ, ਆਪਣੇ ਬੰਦਿਆਂ ਦੀ ਇਹਨਾਂ ਨੇ ਬਾਂਹ ਨਹੀਂ ਫੜਨੀ ਹੁੰਦੀ। ਆਪਣੇ ਬੰਦਿਆਂ ਨੂੰ ਉੱਥੇ ਕਹਿਣਾ ਹੁੰਦਾ, ਨਹੀਂ ਨਹੀਂ, ਸਾਡੇ ਕੋਲ ਇੰਨਾ ਟਾਈਮ ਹੈ ਨਹੀਂ, ਇੰਨਾ ਕੰਮ ਹੈ ਨਹੀਂ ਸਾਡੇ ਕੋਲ। ਤੇ ਇਹਨਾਂ ਨੇ ਉੱਥੇ ਜਾ ਕੇ ਇਹ ਮਦਦ ਕਰਨੀ ਹੁੰਦੀ ਜਿੱਥੇ ਇਹਨਾਂ ਦੀ ਢੂਹੀ ਤੇ ਡਾਂਗ ਮਾਰੇ ਕੋਈ ਟਿਕਾ ਕੇ ਤਾਂ ਸੱਤ ਟੋਲੂ ਨਿਕਲਣ, ਵੱਟ ਤੋਂ ਡਿੱਗਦਾ ਡਿੱਗਦਾ ਤਿਲਕਦਾ ਛੱਪੜ 'ਚ ਜਾਵੇ, ਉੱਥੇ ਜਾ ਕੇ ਨਾ ਮਦਦ ਕਰਨੀ ਹੁੰਦੀ ਆ। ਚਲੋ ਮਿਲਦੇ ਆ ਫਿਰ, ਹਾਜ਼ਰ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।